ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਹੋਰ ਸਾਰੇ ਭਰਾ ਠੀਕ ਠਾਕ ਹੋਣ? ਤੇ ਜਿਵੇਂ ਆਪਾਂ ਨਾ ਮਤਲਬ ਛੋਟੇ ਹੁੰਦੇ ਪੜ੍ਹਦੇ ਆਏ ਵੀ ਪੰਜਾਬ ਸੋਨੇ ਦੀ ਚਿੜੀ ਹੈਗੀ, ਪੰਜਾਬ ਸੋਨੇ ਦੀ ਚਿੜੀ ਹੈ ਨਾ। ਤੇ ਚਲੋ ਉਦੋਂ ਆਪਣੇ ਦਿਮਾਗ ਦੇ ਵਿੱਚ ਕੋਈ ਗੋਲਡਨ ਦੀ ਆਉਂਦਾ ਵੀ ਪਤਾ ਨਹੀਂ ਕੋਈ ਸਮ- ਕੋਈ ਪੰਜਾਬ ਆ ਜਾਂ ਕੋਈ ਅਜਿਹੀ ਜਗ੍ਹਾ ਕਿ ਜਿੱਥੇ ਵੀ ਮਤਲਬ ਸੋਨੇ ਦੀ ਚਿੜੀ ਧਰੀ ਹੋਈ ਹੈਗੀ। ਤੇ ਕਈਆਂ ਦੇ ਦਿਮਾਗ ਦੇ ਵਿੱਚ ਇਹ ਚੀਜ਼ ਆਈ ਹੋਊਗੀ, ਪਰ ਨਹੀਂ ਵੀਰੇ, ਸੋਨੇ ਦੀ ਚਿੜੀ ਕੀ ਹੈਗੀ ਆਪਾਂ ਉਹ ਤੁਹਾਨੂੰ ਸਮਝਾਉਣਾ ਅੱਜ, ਹੈ ਨਾ। ਤੇ ਚਲੋ ਬਹੁਤਾ ਸਿਆਣਾ ਤਾਂ ਹੈ ਨਹੀਂ ਮੈਂ। ਦੇਖੋ, ਇਸ ਟਾਈਮ ਫਰਵਰੀ ਚੱਲ ਰਹੀ ਹੈ ਨਾ, ਫਰਵਰੀ ਅੱਧੀ ਲੰਘ ਚੁੱਕੀ ਹੈਗੀ ਤੇ ਸਿਆਲ ਆ, ਮਤਲਬ ਐਂਡ ਚੱਲ ਰਿਹਾ ਇਸ ਟਾਈਮ ਠੰਡ ਦਾ। ਦੇਖੋ, ਆਪਣੇ ਚਾਰ ਪੰਜ ਮਹੀਨੇ ਠੰਡ ਪੈਂਦੀ, ਬਹੁਤ ਵਧੀਆ ਮੌਸਮ ਹੁੰਦਾ ਹੈਗਾ ਤੇ ਉਸ ਤੋਂ ਬਾਅਦ ਗਰਮੀ ਦਾ ਟਾਈਮ ਸ਼ੁਰੂ ਹੋ ਹੋਣ ਰਿਹਾ ਹੋ ਰਿਹਾ ਹੈਗਾ ਹੁਣ। ਵੀ ਪੰਜਾਬ ਆ ਜਿਹੜਾ ਸਾਰੀ ਦੁਨੀਆ ਦੇ ਵਿੱਚ ਕਿਉਂ ਇਹਦਾ ਨਾਮ ਆ ਪੰਜਾਬ, ਵੀ ਹਾਂ ਪੰਜਾਬ ਨੂੰ ਸੋਨੇ ਦੀ ਚਿੜੀ ਕਿਉਂ ਕਿਹਾ ਜਾਂਦਾ? ਮੇਨ ਕੁਐਸਚਨ ਜਾਂ ਕੁਐਸਚਨ ਦਾ ਆਪਾਂ ਇਹ ਆਨਸਰ ਦੇਣ ਲੱਗੇ ਹੈਗੇ। ਵੀ ਦੇਖੋ, ਹੁਣ ਜਿਵੇਂ ਕਈ ਕੰਟਰੀਆਂ ਨੇਗੀਆਂ, ਜਿਵੇਂ ਸਾਊਦੀ ਅਰਬ ਹੋ ਗਈ, ਦੁਬਈ ਹੋ ਗਈ, ਹੈ ਨਾ, ਉੱਥੇ ਸਾਲ 'ਚ ਡੇਢ ਕੁ ਮਹੀਨਾ ਠੰਡ ਪੈਂਦੀ, ਉਹ ਵੀ ਨਾ ਮਾਤਰ। ਜਿਵੇਂ ਆਪਣੇ ਆਹ ਹੁਣ ਲਾਸਟ ਜੇ 'ਤੇ ਠੰਡ ਹੈਗੀ, ਬਸ ਇੰਨੀ ਕੁ ਠੰਡ ਪੈਂਦੀ ਹੈਗੀ ਉੱਥੇ। ਮੇਰਾ ਦੋਸਤ ਗਿਆ ਹੋਇਆ, ਉੱਥੇ ਸਾਰਾ ਸਾਲ ਗਰਮੀ ਪੈਂਦੀ ਹੈਗੀ, ਹੈ ਨਾ। ਉੱਥੇ ਏ ਸੀ ਤੋਂ ਬਿਨਾਂ ਰਹਿਣਾ ਬਹੁਤ ਔਖਾ ਹੈਗਾ। ਨਹਾਉਣ ਵਾਸਤੇ ਜੇ ਪਾਣੀ ਨਹਾਉਣਾ ਵੀ ਆਪਾਂ ਨੇ ਤਾਂ ਵੀ ਦੋ ਤਿੰਨ ਘੰਟੇ ਪਹਿਲਾਂ, ਮੇਰੇ ਦੋਸਤ ਦੇ ਦੱਸਣ ਦੇ ਅਨੁਸਾਰ ਵੀ ਏ ਸੀ ਰੂਮ ਦੇ ਵਿੱਚ ਪਾਣੀ ਦੀ ਬਾਲਟੀ ਭਰ ਕੇ ਧਰਨੀ ਪੈਂਦੀ ਤਾਂ ਉਹ ਨਹਾਉਣ ਦੇ ਕਾਬਲ ਹੁੰਦਾ, ਨਹੀਂ ਤਾਂ ਟੈਂਪਰੇਚਰ ਉਹਦਾ ਬਹੁਤ ਜ਼ਿਆਦਾ ਹਾਈ ਹੁੰਦਾ ਹੈਗਾ। ਅਤੇ ਹੁਣ ਇਹ ਤਾਂ ਚੱਲ ਹੋ ਗਏ ਗਰਮੀ ਵਾਲੇ ਦੇਸ਼, ਹੋਰ ਵੀ ਕਈ ਦੇਸ਼ ਨੇਗੇ, ਓਮਾਨ ਹੋ ਗਿਆ, ਉਹ ਵੀ ਬਹੁਤ ਗਰਮ ਦੇਸ਼ ਹੈਗਾ। ਅਤੇ ਵੀ ਜਿਵੇਂ ਹੁਣ ਇਸ ਤੋਂ ਹੁਣ ਠੰਡੀਆਂ ਕੰਟਰੀ ਵਾਲੇ ਪਾਸੇ ਆ ਜਾਓ, ਜੋਰਜੀਆ ਹੋ ਗਈ, ਰਸ਼ੀਆ ਹੋ ਗਈ ਜਾਂ ਕੈਨੇਡਾ, ਅਮੈਰੀਕਾ ਹੋ ਗਈ, ਮਤਲਬ ਜਿੰਨੀਆਂ ਵੀ ਠੰਡੀਆਂ ਕੰਟਰੀਆਂ ਨੇਗੀਆਂ, ਅਤੇ ਉਹਨਾਂ ਦੇ ਵਿੱਚ ਕੀ ਹੈਗਾ ਵੀ ਸਾਲ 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 ਦੇ ਵਿੱਚ ਸੱਤ ਸੱਤ ਮਹੀਨੇ, ਛੇ ਛੇ ਮਹੀਨੇ, ਅੱਠ ਅੱਠ ਮਹੀਨੇ ਬਰਫ਼ ਪਈ ਜਾਂਦੇ ਹੈਗੇ। ਆਪਾਂ ਦੇਖਿਆ ਨਾ ਕਈ ਗੋਰੇ ਬਰਫ਼ ਦੇ ਉੱਤੇ ਗੱਡੀਆਂ ਭਜਾਈ ਫਿਰਦੇ ਹੁੰਦੇ ਨੇ। ਚਲੋ ਬੇਸ਼ੱਕ ਉਹ ਐਂਟਰਟੇਨਮੈਂਟ ਕਰਦੇ ਨੇ, ਪਰ ਜੇ ਉਹ ਆਪਣੇ ਇੰਡੀਆ ਦੇ ਵਿੱਚ ਆ ਜਾਣ, ਪੰਜਾਬ ਦੇ ਵਿੱਚ ਆ ਜਾਣ, ਇੰਨਾ ਪੱਧਰਾ ਇਲਾਕਾ, ਚਲੋ ਉੱਚਾ ਨੀਵਾਂ ਵੀ ਹੈਗਾ ਹਿਮਾਚਲ ਸਾਈਡ, ਵੀ ਜੇ ਉਹ ਇੱਧਰ ਆ ਜਾਣ, ਉਹ ਤਾਂ ਉਹਨਾਂ ਲਈ ਤਾਂ ਇੱਕ ਅਜੂਬਾ ਬਣ ਜੂਗਾ ਇਹ ਚੀਜ਼। ਵੀ ਦੇਖੋ ਕਿੰਨਾ ਸੋਹਣਾ ਮੌਸਮ ਹੈਗਾ ਨਾ, ਕਿੰਨੇ ਸਾਰੇ ਪਾਸੇ ਹਰਿਆਵਾਈ ਹਰਿਆਵਾਈ ਹੈਗੀ, ਜਿੱਧਰ ਵੀ ਆਪਾਂ ਨਿਗਾਹ ਮਾਰ ਲਈਏ, ਚਾਰੇ ਪਾਸੇ ਘੁੰਮ ਗਿਆ ਮੈਂ ਦੇਖੋ ਕੈਮਰਾ ਲੈ ਕੇ, ਸਾਰੇ ਪਾਸੇ ਹਰਿਆਵਾਈ ਹਰਿਆਵਾਈ ਦਿਸ ਰਹੀ ਆਪਾਂ ਨੂੰ, ਹੈ ਨਾ। ਅਤੇ ਸਾਰਾ ਮਤਲਬ ਇੱਕ ਲੈਵਲ ਦੇ ਵਿੱਚ ਆ, ਚਲੋ ਥੋੜ੍ਹਾ ਥੋੜ੍ਹਾ ਸਟੈਪ ਬਾਏ ਸਟੈਪ ਉੱਚਾ ਨੀਵਾਂ ਹੁੰਦਾ ਜਾਂਦਾ ਹੈਗਾ ਵਾਹਣ। ਵੀ ਦੇਖੋ, ਪੰਜਾਬ ਦੇ ਵਿੱਚ ਸਾਰੀਆਂ ਫਸਲਾਂ ਹੁੰਦੀਆਂ ਨੇ, ਕੋਈ ਮਰਜ਼ੀ ਫਸਲ ਬੀਜ ਲਓ, ਕਣਕ, ਮੱਕੀ, ਜਵਾਹਰ, ਜੌਂ, ਜਿੰਨੀਆਂ ਵੀ ਬੀਜ ਲਓ ਆਪਾਂ, ਮਤਲਬ ਗਿਣਤੀ ਨਹੀਂ ਆਪਾਂ ਕਰਨੀ ਹੈਗੀ ਕਿੰਨੇ ਬੀਜ ਲਓ, ਵੀ ਜਿੰਨੇ ਨੂੰ ਮਰਜ਼ੀ ਬੀਜ ਲਓ, ਹੈ ਨਾ, ਵੀ ਹਰ ਇੱਕ ਫਸਲ ਇੱਥੇ ਹੁੰਦੀ ਹੈਗੀ। ਤਾਂ ਕਰਕੇ ਇਹਨੂੰ ਪੰਜਾਬ ਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ। ਹੁਣ ਦੇਖੋ ਆਹ ਪਿੱਛੇ ਕਣਕ ਖੜ੍ਹੀ ਹੈਗੀ, ਹੈ ਨਾ। ਜਿਹੜੇ ਸ਼ਹਿਰਾਂ ਦੇ ਵਿੱਚ ਮੇਰੇ ਭਰਾ ਦੇਖਣਗੇ, ਜਿਨ੍ਹਾਂ ਨੂੰ ਚੱਲ ਬਹੁਤੀ ਨੌਲੇਜ ਨਹੀਂ ਹੈਗੀ ਖੇਤੀ ਦੇ ਬਾਰੇ, ਦੇਖੋ ਇੱਕ ਦਾਣਾ ਬੀਜ ਕੇ ਉਸ ਤੋਂ ਬਾਅਦ ਉਹਦਾ ਦਾਣੇ ਦਾ ਬੱਲੀ ਕਣਕ ਹਰੀ ਹੁੰਦੀ ਹੈ, ਫਿਰ ਉਹਦਾ ਬੂਝਾ ਬਣਦਾ। ਬੂਝਾ ਬਣਨ ਤੋਂ ਬਾਅਦ ਫਿਰ ਇੱਕ ਇੱਕ ਦਾਣੇ ਦੇ ਵਿੱਚ ਪੰਜਾਹ ਸੱਠ ਦਾਣੇ ਹੁੰਦੇ ਨੇ, ਸੱਤਰ ਦਾਣੇ ਵੀ ਹੁੰਦੇ ਨੇਗੇ। ਅਤੇ ਮੰਨ ਕੇ ਚਲੋ ਵੀ ਦੋ ਸੌ, ਢਾਈ ਸੌ, ਤਿੰਨ ਸੌ ਦਾਣਾ ਤੱਕ ਬਣਦਾ ਗਾ। ਇੱਕ ਇੱਕ ਦਾਣਾ ਬੀਜ ਕੇ ਢਾਈ ਤਿੰਨ ਸੌ ਦਾਣਾ ਬਣਦਾ। ਉਹ ਕਿਉਂ ਬਣਦਾ ਗਾ? ਕਿਉਂਕਿ ਇਹਦੀ ਜਿਹੜੀ ਧਰਤੀ ਹੈਗੀ ਹਰ ਇੱਕ ਫਸਲ ਦੇ ਲਈ ਫਸਲ ਦੇ ਲਈ ਮਤਲਬ ਉਪਜਾਊਪਣਾ ਵੀ ਜਾਂ ਕਹਿ ਲਈਏ ਜਾਂ ਅਨੁਕੂਲ ਹੈਗੀ, ਆਪਾਂ ਇਹ ਸ਼ਬਦ ਵਰਤ ਲਈਏ ਵੀ ਆਪਣੀ ਧਰਤੀ ਨਾ ਸਭ ਇਹਦੇ ਵਿੱਚ ਕੁਛ ਮਰਜ਼ੀ ਬੀਜ ਦਿਓ। ਆਪਣੇ ਆਪਾਂ ਬਾੜੀ ਦੇ ਵਿੱਚ ਨਾ ਬਾਜਰਾ ਵੀ ਬੀਜਿਆ ਹੋਇਆ ਹੈਗਾ, ਮਤਲਬ ਜਿਹੜਾ ਬੂਝਿਆਂ ਵਾਲਾ ਹੁੰਦਾ ਹੈਗਾ, ਉਹਦੀ ਗੱਲ ਕਰਦੇ ਹਾਂ। ਅਤੇ ਇੱਕ ਆਪਣੇ ਜੀਰਾ ਬੀਜਿਆ ਹੋਇਆ, ਤੁਹਾਨੂੰ ਜਦੋਂ ਟਾਈਮ ਲੱਗਿਆ ਦਿਖਾਵਾਂਗੇ ਤੁਹਾਨੂੰ। ਜਿਹੜਾ ਕਹਿੰਦੇ ਵੀ ਰਾਜਸਥਾਨ ਦੇ ਵਿੱਚ ਜੀਰਾ ਹੁੰਦਾ, ਉਹ ਆਪਾਂ ਬੀਜਿਆ ਹੋਇਆ, ਐਕਸਪੈਰੀਮੈਂਟ ਕੀਤਾ ਹੋਇਆ, ਉਹ ਐਡਾ ਐਡਾ ਗਿੱਠ ਗਿੱਠ ਦਾ ਹੋ ਰਿਹਾ ਹੈ ਨਾ। ਐਕਸਪੈਰੀਮੈਂਟ ਸੀਗਾ ਵੀ ਹਾਂ ਆਪਣੀ ਧਰਤੀ ਦੇ ਵਿੱਚ ਹੁੰਦੀ ਹੈ ਇਹ ਚੀਜ਼। ਇਲਾਇਚੀ ਦਾ ਬੂਟਾ ਬੀਜੇ ਬੀਜਿਆ ਹੋਇਆ ਆਪਾਂ ਨੇ ਅਤੇ ਆਲੂ ਬੁਖਾਰੇ ਦਾ ਵੀ ਬੀਜਿਆ ਹੋਇਆ ਆਪਾਂ ਨੇ, ਕਾਫੀ ਬੂਟੇ ਬੀਜੇ ਹੋਏ ਨੇ, ਬਸ ਸਿਰਫ ਐਕਸਪੈਰੀਮੈਂਟ ਵੀ ਹਾਂ ਇਹ ਚੀਜ਼ ਹੁੰਦੀ ਹੈ ਜਾਂ ਨਹੀਂ ਹੁੰਦੀ ਹੈਗੀ। ਅਤੇ ਹੁਣ ਅੱਗੇ ਚਾ ਗਰਮੀ ਆ ਰਹੀ ਹੈ, ਗਰਮੀ ਦੇ ਵਿੱਚ ਕੀ ਹੋਣਾ ਗਾ, ਆਪਣਾ ਜੀਰੀ ਲੱਗੂਗੀ, ਝੋਨਾ ਹੋਊਗਾ, ਲੱਖਾਂ ਦੇ ਲੱਖਾਂ ਕਰੋੜਾਂ ਮਣਾਂ ਦੇ ਵਿੱਚ ਹਿਸਾਬ ਦੇ ਨਾਲ ਝੋਨਾ ਪੈਦਾ ਹੁੰਦਾ ਗਾ। ਵੀ ਕੁੱਲ ਮਿਲਾ ਕੇ ਇਹ ਹੈ ਵੀ ਦੇਖੋ, ਮੈਂ ਇੱਕ ਮੇਰੀ ਕੰਟਰੀ ਨਹੀਂ ਪ੍ਰੋਪਰ ਯਾਦ, ਸ਼ਾਇਦ ਪਤਾ ਕੈਨੇਡਾ ਦੀ ਵੀਡੀਓ ਸੀਗੀ ਉਹ, ਜਿਹੜੀ ਕਣਕ ਆ ਉਹ ਅੱਠ ਮਹੀਨਿਆਂ 'ਚ ਪੱਕਦੀ ਹੈਗੀ। ਆਪਣੀ ਤਾਂ ਕਣਕ ਪੰਜ ਮਹੀਨੇ, ਸਾਢੇ ਪੰਜ ਮਹੀਨਿਆਂ 'ਚ ਪੱਕਦੀ ਹੈਗੀ। ਵੀ ਉਹੀ ਕਣਕ ਆ ਜਿਹੜੀ ਆਪਾਂ ਪਿੱਛੇ ਖੜ੍ਹੀ ਦੇਖ ਰਹੇ ਹੈਗੇ, ਵੀ ਇਹ ਅੱਠ ਅੱਠ ਮਹੀਨੇ, ਨੌ ਨੌ ਮਹੀਨੇ ਲੈ ਜਾਂਦੀ ਹੈਗੀ, ਕਿਉਂਕਿ ਵਾਤਾਵਰਨ ਜਿਹੜਾ ਠੰਡਾ ਜ਼ਿਆਦਾ ਇੰਨਾ ਗਾ। ਜਦੋਂ ਹਲਕੀ ਹਲਕੀ ਗਰਮੀ ਪੈਂਦੀ ਹੈ, ਕਣਕ ਵੀ ਨਾ ਮਾਤਰ ਹੁੰਦੀ ਹੈ ਮਤਲਬ ਵੀ। ਪਰ ਇੱਕ ਗੱਲ ਦੀ ਹੈਰਾਨੀ ਹੈ ਵੀ ਉਹਨਾਂ ਕੋਲ ਐਡੇ ਐਡੇ ਟਰੈਕਟਰ ਨੇਗੇ, ਐਡੇ ਐਡੇ ਸਾਧਨ ਨੇ, ਵੀ ਉਹਨਾਂ ਦਾ ਡੀਜ਼ਲ ਖਰਚਾ ਕਿਵੇਂ ਪੂਰਾ ਹੁੰਦਾ ਹੋਊਗਾ, ਕਿਉਂਕਿ ਆਪਣੇ ਤਾਂ ਦਸ ਬਾਰਾਂ ਹਜ਼ਾਰ ਦੀ ਕਣਕ ਹੁੰਦੀ ਵਿੱਘੇ ਦੇ ਵਿੱਚੋਂ, ਫਿਰ ਵੀ ਆਪਣੇ ਲੋਕ ਕਹੀ ਜਾਂਦੇ ਨੇ ਵੀ ਘੱਟ ਹੁੰਦੀ ਹੈ। ਚਲੋ ਘੱਟ ਹੁੰਦੀ ਜਾਂ ਵੱਧ ਹੁੰਦੀ ਹੈ, ਉਹ ਅਲੱਗ ਚੀਜ਼ ਆ ਆਪਣੀ, ਕਿਉਂਕਿ ਆਪਣਾ ਢਿੱਡ ਤਾਂ ਭਰਦੀ ਨਹੀਂ ਹੈਗਾ ਨਾ, ਚਾਹੇ ਲੱਖ ਰੁਪਏ ਦੀ ਹੋ ਜਾਏ ਤਾਂ ਵੀ ਨਹੀਂ ਭਰਦਾ ਹੈਗਾ, ਤਾਂ ਵੀ ਕਹਿਣਗੇ ਵੀ ਠੀਕ ਆ ਬਸ। ਅਤੇ ਕੁੱਲ ਮਿਲਾ ਕੇ ਆਪਣੀ ਗੱਲ ਮਤਲਬ ਇਹ ਸੀਗਾ ਵੀਰੇ ਵੀ ਦੇਖੋ ਆਪਣੀ ਜਿਹੜੀ ਧਰਤੀ ਆ, ਪੰਜਾਬ ਦੀ ਧਰਤੀ ਹੈਗੀ, ਇਹਨੂੰ ਸੋਨੇ ਦੀ ਚਿੜੀ ਤਾਂ ਹੀ ਕਿਹਾ ਜਾਂਦਾ ਵੀ ਇੱਥੇ ਕੁਛ ਵੀ ਮਰਜ਼ੀ ਉਗਾ ਲਓ, ਇੱਥੇ ਉਹੀ ਚੀਜ਼ ਹੋ ਜਾਂਦੀ ਹੈਗੀ। ਹਰ ਇੱਕ ਕੰਟਰੀ ਦੇ ਵਿੱਚ ਇਹ ਚੀਜ਼ਾਂ ਨਹੀਂ ਸੰਭਵ ਹੈਗੀਆਂ। ਅਤੇ ਵੀਡੀਓ ਜ਼ਰੂਰ ਸ਼ੇਅਰ ਕਰੋ ਵੀਰੇ, ਚੰਗੀ ਲੱਗੀ। ਪੰਜਾਬ ਸੋਨੇ ਦੀ ਚਿੜੀ ਪਹਿਲਾਂ ਵੀ ਸੀ ਅਤੇ ਹੁਣ ਵੀ ਹੈ ਅਤੇ ਹਮੇਸ਼ਾ ਰਹੂਗਾ। ਗੁਰੂਆਂ ਪੀਰਾਂ ਦੀ ਧਰਤੀ ਸਾਡੇ ਪਰਮਾਤਮਾ ਦੀ ਕਿਰਪਾ ਦੇ ਨਾਲ ਇਹ। ਧੰਨਵਾਦ ਜੀ।